ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਲਓ ਜੀ, ਟਾਈਮ ਜੀ ਸਵੇਰ ਦਾ। ਆਪਾਂ ਇੱਕ ਵਾਰੀ ਚਾਹ ਲਈ ਪੀ, ਆਟਾ ਕੋਟਾ ਗੁੰਨ ਲਿਆ, ਹੁਣ ਨਾਲੇ ਕਰੀਏ ਭਾਂਡੇ ਸਾਫ਼ ਤੇ ਨਾਲੇ ਨਾ ਅੱਜ ਬਸੰਤ ਪੰਚਮੀ, ਸਭ ਭੈਣ ਭਰਾਵਾਂ ਨੂੰ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਵਧਾਈਆਂ। ਆਪਣੇ ਆਪਣੇ ਪਰਿਵਾਰਾਂ 'ਚ ਹੱਸੋ ਖੇਡੋ। ਤੇ ਚਲੋ ਜੀ, ਆਪਾਂ ਕਰੀਏ ਵੀਡੀਓ ਸ਼ੁਰੂ। ਆਪਾਂ ਅੱਜ ਬਣਾਈਏ ਜਰਦਾ ਬਸੰਤ ਪੰਚਮੀ ਦਾ ਕਰਕੇ। ਤੇ ਲਓ ਜੀ, ਕਿਉਂਕਿ ਚੌਲ ਖੱਟੇ ਬਣਾਉਣੇ ਵਧੀਆ। ਪਾਣੀ ਆਪਾਂ ਪਾਉਣਾ ਮਿਣ ਕੇ, ਸਭ ਕੁਝ ਨਾਲ ਹੀ ਪਾ ਦੇਣਾ। ਲਓ ਜੀ, ਇੱਕ ਕੌਲੀ ਚੌਲਾਂ ਦੀ ਆ ਤੇ ਦੋ ਕੌਲੀਆਂ ਪਾਈਏ ਪਾਣੀ ਦੀਆਂ। ਜੋ ਖੰਡ ਘਿਓ ਨਾਲ ਹੀ ਪਾ ਦੇਣਾ, ਦੇਸੀ ਘਿਓ ਪਾਉਂਦੇ ਆ। ਤੇ ਥੋੜੇ ਕੁ ਪਾਵਾਂਗੇ ਮਗਜ, ਬਾਕੀ ਤਾਂ ਕੁਛ ਨਹੀਂ ਹੈਗਾ, ਕੋਈ ਸੌਗੀ ਸੂਗੀ ਕੁਛ ਨਹੀਂ ਆ। ਜੋ ਵੀ ਘਰ ਹੈਗਾ ਉਹ ਪਾ ਕੇ ਆਪਾਂ ਕੋਈ ਨਹੀਂ ਚੌਲ ਬਣਾ ਲੈਂਦੇ ਆ, ਸਗਨ ਹੀ ਕਰਨਾ ਵਾ। ਧੁੱਪ ਨਿਕਲ ਆਈ ਆ, ਵੇਖੋ, ਜਾਂ ਤੇ ਹੁਣ ਪਊਗਾ ਮੀਂਹ ਤੇ ਜਾਂ ਇਹ ਹਟੂਗਾ, ਲਸ਼ਕੋਰਦਾ ਵਾ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਵਾ ਕਿ ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣਾਂ ਜੁੜੀਆਂ ਨਾਲ ਸੋਹਣੇ ਸੋਹਣੇ ਕਮੈਂਟ ਕਰਦੀਆਂ, ਸੋਹਣੇ ਸੋਹਣੇ ਕਮੈਂਟ ਕਰੋ। ਤੁਸੀਂ ਵੀ ਜਰਦੇ ਬਣਾਓ, ਖਾਓ, ਪਰਿਵਾਰ ਨੂੰ ਖਵਾਓ, ਪਰਿਵਾਰ ਦੇ ਵਿੱਚ ਜਰਦੇ ਸ਼ਗਨ ਕਰੋ, ਕਿਉਂਕਿ ਚੌਲ ਬਣਾਉਣੇ ਵਧੀਆ ਵਾ। ਤੇ ਪਾਣੀ ਗਰਮ ਦਿੱਤਾ ਆਪਾਂ ਧਰ, ਆਟਾ ਗੁੰਨ ਲਿਆ ਵਾ, ਫਿਰ ਪ੍ਰਸ਼ਾਦੇ ਬਣਾਉਣੇ ਆ, ਧੁੱਪ ਲੱਗਦੀ ਆ। ਪਾਣੀ ਗਰਮ ਹੋ ਗਿਆ, ਵਿੱਚ ਮਾਸਾ ਕੁ ਪਾਈਏ ਲੂਣ। ਤੁਹਾਨੂੰ ਵੀ ਪਤਾ ਵਾ ਵੀ ਕਿੱਦਾਂ ਦਾ ਅੱਜ ਕੱਲ੍ਹ ਸਮਾਂ ਮਾਹੌਲ ਆ। ਰੰਗ ਨਾ ਤੋੜਨਾ ਪੈਣਾ ਵਾ। ਸਤਿਨਾਮ ਵਾਹਿਗੁਰੂ।
ਲਓ ਜੀ। ਤੇ 5 ਰੁਪਈਆਂ ਦੀ ਡੱਬੀ ਦਿੰਦੇ ਨਿੱਕੀ ਜਿਹੀ, ਇਹੋ ਲੈ ਆਈ ਦੀ ਆਪਾਂ। ਹੁਣ ਅੱਗੇ ਜਰਦੇ ਬਣਦੇ ਸੀ ਰੋਜ਼, ਜਦੋਂ ਕੋਈ ਆਉਣਾ ਜਾਣਾ। ਹੁਣ ਤੇ ਕੋਈ ਆਏ ਗਏ ਨੂੰ ਪ੍ਰਸ਼ਾਦਾ ਹੀ ਨਹੀਂ ਛਕਾ ਕੇ ਰਾਜੀ ਤੇ ਹੁਣ ਜਰਦੇ ਕੀ ਬਣਾਉਣੇ, ਜਰਦੇ, ਸੇਵੀਆਂ, ਖੀਰ ਕੜਾਹ ਬਣਾਉਣਾ। ਹੁਣ ਤੇ ਬਸ ਆਏ, ਚਾਹ ਪਿਆਈ ਤੇ ਚਲੋ ਜੀ। ਭਾਵੇਂ ਅਗਲਾ ਘਰੋਂ ਭੁੱਖਾ ਹੀ ਆ ਗਿਆ ਹੋਵੇ, ਕਈ ਨੂੰ ਪੁੱਛਦੇ ਵੀ ਨਹੀਂ ਆ, ਝੂਠੀ ਸੱਚੀ ਸੁਲਾ ਨਹੀਂ ਮਾਰਦੇ ਵੀ ਤੁਸੀਂ ਪ੍ਰਸ਼ਾਦਾ ਛਕਣਾ ਕਿ ਨਹੀਂ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਲਓ ਜੀ, ਰੰਗ ਥੋੜ੍ਹਾ ਕੁ ਹੋਰ ਪਾ ਲਈਏ, ਰੰਗ ਨਾ ਥੋੜ੍ਹਾ ਵਾ, ਐਵੇਂ ਮੁੜ ਕੇ। ਘਿਓ ਮੈਂ ਕਿਹਾ ਦੇਸੀ ਪਾ ਦਿੰਦੇ। ਪ੍ਰਸ਼ਾਦੇ ਬਣਾਉਣੇ ਆ, ਫਿਰ ਆਪਾਂ ਬਣਾਉਂਦੇ ਆ। ਧੁੱਪ ਲੱਗ ਗਈ ਆ ਵੇ ਬਹੁਤ ਸੋਹਣੀ। ਲਓ ਜੀ, ਪਾਣੀ ਰਿੱਝਣ ਡਿਆ ਪਿਆ ਵਾ। ਮਿਣ ਕੇ ਪਾਣੀ ਤਾਂ ਪਾਇਆ ਵਾ, ਇਹ ਚੌਲ ਦੂਜੇ ਆ। ਮਗਜ ਪਾ ਦਈਏ ਇੱਕ। ਹੁਣ ਖੰਡ ਵੀ ਪਾ ਦਈਏ, ਚੇਤਾ ਨਾ ਭੁੱਲ ਜੇ ਗੱਲਾਂ ਕਰਦਿਆਂ ਕਰਦਿਆਂ। ਇਹਦੇ ਨਾਲ ਚੌਲਾਂ ਨੂੰ ਰੰਗ ਚੜ੍ਹ ਜੇ। ਲਓ ਜੀ। ਓਏ। ਇੱਕ ਵਾਰੀ ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨ੍ਹ ਲਈਏ ਤੇ ਫਿਰ ਆਪਾਂ ਗੈਸ ਕਰ ਲਈਏ ਘੱਟ। ਹੁਣ ਸਾਫ਼ ਕਰ ਲਈਏ ਅੰਦਰ ਭਾਂਡੇ।
ਆਟਾ ਕੱਢ ਲਿਆ ਸੀ ਗੁੰਨ ਕੇ, ਪਰਾਤ ਭੇਂਦੀ, 2 ਦਿਨ ਹੋ ਗਏ ਭੇਂਦੀ ਨਹੀਂ ਸੀ ਤੇ ਆਟਾ ਬੜਾ ਜੰਮਿਆ ਸੀ। ਲਓ ਜੀ। ਓ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇੱਕ ਵਾਰੀ ਭਾਂਡੇ ਮੈਂ ਕਿਹਾ ਧੋ ਲਈਏ, ਫਿਰ ਇਹਨਾਂ ਨੂੰ ਮਾਂਜਦੀ ਆਂ। ਇੱਕ ਵਾਰੀ ਮੋਟਰ ਚਲਾ ਕੇ ਉਹਦਾ ਪਾਣੀ ਭਰ ਲਿਆ, ਬੱਤੀ ਚੱਲ ਗਈ ਆ। ਅੱਜ ਤੇ ਬੱਤੀ ਫੇਰ ਵੇਲੇ ਨਾਲ ਚੱਲ ਗਈ। ਚਲੋ ਜੀ। ਵਾਹਿਗੁਰੂ, ਵਾਹਿਗੁਰੂ।
ਲਓ ਜੀ, ਇੱਧਰ ਆਪਾਂ ਪ੍ਰਸ਼ਾਦੇ ਪਾਣੀ ਦੀ ਉਹ ਕਰ ਲਈ ਤਿਆਰੀ, ਭਾਂਡੇ ਕਰਤੇ ਮੈਂ ਸਾਫ਼। ਆਹ ਵੇਖੋ, ਤੇ ਆ ਇੱਧਰ ਬਣ ਡਿਆ ਆਪਣਾ ਜਰਦਾ। ਅੱਜ ਬਸੰਤ ਪੰਚਮੀ ਦਾ ਕਰਕੇ ਪੀਲੇ ਚੌਲ ਥੋੜ੍ਹੇ ਕੁ ਬਣਾਏ, ਮੈਂ ਕਿਹਾ ਸ਼ਗਨ ਕਰੀਏ। ਤੇ ਚਲੋ ਜੀ, ਤੁਸੀਂ ਵੀ ਆਪਣੇ ਆਪਣੇ ਪਰਿਵਾਰ ਵਿੱਚ ਚੌਲ ਖੱਟੇ ਬਣਾਓ, ਖਾਓ, ਬਸੰਤ ਪੰਚਮੀ ਮਨਾਓ। ਵਾਹਿਗੁਰੂ, ਗੁਰੂ ਘਰ ਜਾਓ, ਦਰਸ਼ਨ ਇਸ਼ਨਾਨ ਕਰੋ, ਬਹੁਤ ਸ਼ੁਭ ਮੰਨਿਆ ਜਾਂਦਾ। ਚਲੋ ਜੀ, ਵੀਡੀਓ ਦਾ ਕਰੀਏ ਐਂਡ। ਜੇ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਹਵਾ ਬਹੁਤ ਤੇਜ਼ ਵਗ ਰਹੀ ਹੈ, ਪਰ ਧੁੱਪ ਲੱਗ ਗਈ ਆ ਵੀ। ਧੁੱਪ ਲੱਗਣ ਦੇ ਬਾਵਜੂਦ ਹਵਾ ਵਗਦੀ ਬਹੁਤ, ਗਲੇ 'ਚ ਪਏ ਆਸੇ ਪਾਸੇ ਬਹੁਤ। ਤੇ ਚਲੋ ਜੀ, ਆਪਾਂ ਵੀਡੀਓ ਦਾ ਕਰੀਏ ਐਂਡ। ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।